ਪੰਜਾਬ ਸਰਕਾਰ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਨਸ਼ੇ ਨੂੰ ਖਤਮ ਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ ਜਿਸ ਦੇ ਚੱਲਦੇ ਬਟਾਲਾ ਦੇ ਗਾਂਧੀ ਕੈਂਪ ਵਿੱਚ ਪੁਲਿਸ ਦੀਆਂ ਚਾਰ ਚੌਕੀਆਂ ਤਾਇਨਾਤ ਕੀਤੀਆਂ ਗਈਆਂ ਇਹ ਪੁਲਿਸ ਚੌਕੀਆਂ ਕੈਂਪ ਦੇ ਵੱਖ-ਵੱਖ ਪ੍ਰਵੇਸ਼ ਦੁਆਰਾਂ ਤੇ ਬਣਾਈਆਂ ਗਈਆਂ ਨੇ ਜਿੱਨਾਂ ਵਿੱਚ ਹਰ ਸਮੇਂ ਪੁਲਿਸ ਤਾਇਨਾਤ ਰਹੇਗੀ ਤਨਾਲੀ ਇਹਨਾਂ ਚੌਕੀਆਂ ਤੇ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਨੇ ਇਹਨਾਂ ਪੁਲਿਸ ਚੌਕੀਆਂ ਨਾਲ ਪੁਲਿਸ ਸਹਾਰੂਸ ਵਿਅਕਤੀ ਤੇ ਨਜ਼ਰ ਰੱਖੇਗੀ ਜੋ ਸ਼ੱਕੀ ਨੇ ਤੇ ਜਿੱਥੇ ਗਲਤ ਵਾਰਦਾਤ ਨੂੰ ਥੱਲ ਪਵੇਗੀ ਉੱਥੇ ਹੀ ਨਸ਼ਾ ਕਰਨ ਵਾਲੇ ਤੇ ਨਸ਼ਾ ਤਸਕਰਾਂ ਤੇ ਨਜ਼ਰ ਰੱਖੀ ਜਾਏਗੀ ਦੇਖੋ ਜੀ ਸਮੇ ਦੇ ਹਿਸਾਬ ਦੇ ਨਾਲ ਜਿਹੜੀ ਬੜੀ ਜ਼ਰੂਰਤ ਸੀ ਔਰ ਮੈਂ ਮਾਨ ਕਰਦਾ ਹਾਂ ਐਸਐਸਪੀ ਸਾਹਿਬ ਨੇ ਜਿਹੜਾ ਇਹਨਾਂ ਦਾ ਸੁਝਾਅ ਸੀ ਵੀ ਆਪਾਂ ਛੋਟੇ-ਛੋਟੇ ਜਿਹੜੇ ਚੌਂਕੀਆਂ ਜਿਹੜੀਆਂ ਤਿਆਰ ਕਰਕੇ ਜਿੱਥੇ-ਜਿੱਥੇ ਸਾਨੂੰ ਜ਼ਿਆਦਾ ਕੰਡੀਸ਼ਨ ਆਊਟ ਲੱਗਦੀ ਆ ਜਾਂ ਜਿੱਥੇ ਕ੍ਰਿਮੀਨਲ ਪੁਆਇੰਟ ਨੇ ਆਪਾਂ ਉੱਥੇ ਜਿਹੜੀ ਹੈ ਸਿਕਿਉਰਿਟੀ ਤਾਇਨਾਤ ਕਰੀਏ ਔਰ ਇਹਨਾਂ ਵਿੱਚ ਕੈਮਰੇ ਦੀ ਪ੍ਰੋਵੀਜ਼ਨ ਵੀ ਦਿੱਤੀ ਹੋਈ ਆ ਇਹ ਅਸੀਂ ਕੈਮਰੇ ਵਾਲੋਂ ਵੀ ਇੱਕ ਪੁਆਇੰਟ ਜਿਹੜਾ ਵਾ ਇਹਨੂੰ ਬਣਾਵਾਂਗੇ ਕਿਉਂਕਿ ਇਹ ਜਿਹੜਾ ਸਾਡਾ ਕੈਂਪ ਦਾ ਏਰੀਆ ਇਹਦੇ ਵਿੱਚ ਗਲਤ ਅੰਸਰ ਜਿਹੜੇ ਨੇ ਬਹੁਤ ਮੈਂ ਕਹਿ ਸਕਦਾ ਵੀ ਇਹਨੂੰ ਬਦਨਾਮ ਵੀ ਜ਼ਿਆਦਾ ਕੀਤਾ ਜਾ ਰਿਹਾ ਵਾ ਕਿਉਂਕਿ ਜਿਹੜੇ ਬਾਹਰੋਂ ਸ਼ਰਾਰਤੀ ਅੰਸਰ ਆਉਂਦੇ ਨੇ ਕੈਮਰੇ ਲਾਉਣ ਦਾ ਮਕਸਦ ਵੀ ਇਹੀ ਹੀ ਵੀ ਜਿਹੜੇ ਜਿਹੜੇ ਸ਼ਰਾਰਤੀ ਅੰਸਰ ਨੇ ਉਹ ਕਾਬੂ ਕਰਕੇ ਜਿਹੜੇ ਬਣਦੇ ਉਹਨਾਂ ਦੇ ਕਰਨੇ ਉਹਨਾਂ ਨੂੰ ਉੱਥੇ ਸੁੱਟੀ ਕਿਉਂਕਿ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਜੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ 70 ਦੇ ਕਰੀਬ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਨੂੰ ਪਰਚੇ ਵੀ ਦਰਜ ਕੀਤੇ ਗਏ ਤੇ ਚੁੱਕ-ਚੁੱਕ ਅੰਦਰ ਜੇਲ੍ਹਾਂ ਦੇ ਵਿੱਚ ਵੀ ਭੇਜਿਆ ਗਿਆ ਸੋ ਇਹ ਆ ਵੀ ਇਹ ਜਿਹੜਾ ਕੰਮ ਹੈ ਅਸੀਂ ਰਲ ਮਿਲ ਕੇ ਸਰਕਾਰ ਔਰ ਪੁਲਿਸ ਜਿਹੜੀ ਹੈ ਕਰ ਰਹੇ ਆ ਇਹ ਜੀ ਅਲੱਗ-ਅਲੱਗ ਚਾਰ ਚੌਂਕੀਆਂ ਹੁਣ ਬਣੀਆਂ ਨੇ ਜੀ ਜਿਹਦਾ ਵਿੱਚ ਇੱਕ ਜਿਹੜੀ ਕੈਂਪ ਦੇ ਵਿੱਚ ਇੱਕ ਕੈਂਪ ਦੇ ਬਾਹਰੋਂ ਐਂਟ੍ਰੈਂਸ ਤੇ ਰੱਖਾਂਗੇ ਉਸ ਤੋਂ ਬਾਅਦ ਜੋ ਵੀ ਜਿੱਥੇ ਵੀ ਐਸਐਸਪੀ ਸਾਹਿਬ ਨੂੰ ਮੇਨ ਪੁਆਇੰਟ ਜਿਹੜੇ ਨਜ਼ਰ ਆਉਂਦੇ ਨੇ ਆ ਪਹੁੰਚੇ ਤਰਜੀਹ ਦੇਖੋ ਜੀ ਇਹ ਜਿਹੜਾ ਨਸ਼ਾ ਹੈ ਇਹ ਹੁਣ ਦਾ ਨਹੀਂ ਹੈ ਜੇ ਗੱਲ ਕਰੀਏ ਨਾ ਵੀ ਹੁਣੇ ਆਪਾਂ ਵੀ ਇਹ ਕੰਮ ਹੁਣੇ ਹੀ ਸ਼ੁਰੂ ਹੋਇਆ ਇਹ ਲੰਮੇ ਸਮੇਂ ਤੋਂ ਆ ਪੁਰਾਣਾ ਵਾ ਠੀਕ ਹੈ ਸੋ ਕਹਿਣ ਦਾ ਭਾਵ ਇਹਨਾਂ ਨੂੰ ਠੱਲ ਪਾ ਰਹੇ ਆ ਮੈਨੂੰ ਇਸ ਇਹ ਗੱਲ ਮਾਨਣਾ ਕਿਹਾ ਸਕਦਾ ਮੈਂ ਫਕਰ ਨਾ ਕਹਿ ਸਕਦਾ ਵੀ ਅਸੀਂ ਐਫਰਟ ਕਰ ਰਹੇ ਆ ਦੋ ਹ ਸਾਲਾਂ ਦੇ ਵਿੱਚ ਜਿੰਨੀ ਕੈਂਪ ਦੇ ਵਿੱਚ ਪੁਲਿਸ ਆ ਗਈ ਆ ਮੈਂ ਕਹਿ ਸਕਦਾ ਵੀ ਇੰਨੀ ਕਦੀ ਵੀ ਮੇਰੇ ਹਿਸਾਬ ਨਾਲ ਪਿਛਲੇ 10 ਸਾਲਾਂ ਚ ਨਹੀਂ ਆਈ ਹੋਊਗੀ ਸੋ ਕਹਿਣ ਦਾ ਭਾਵ ਜੇ ਕੋਸ਼ਿਸ਼ ਕਰ ਰਹੇ ਆ ਐਫਰਟ ਕਰ ਰਹੇ ਆ ਕਿਉਂਕਿ ਲੋਕ ਨੇ ਕੁਝ ਜਿਹੜੇ ਗਲਤ ਆਨਸਰ ਨੇ ਉਹ ਕਹਿੰਦੇ ਹਮ ਨਹੀਂ ਸੁਧਰਾਂਗੇ ਪਰ ਮੈਂ ਆਪਣੇ ਕੈਂਪ ਵਾਲਿਆਂ ਨੂੰ ਵੀ ਬੇਨਤੀ ਕਰਦਾ ਜੇ ਗਲਤ ਬੰਦਾ ਆਪਾਂ ਫੜ ਕੇ ਅੰਦਰ ਦੇ ਹੀ ਦਿੱਤਾ ਪੁਲਿਸ ਨੇ ਪਰਚਾ ਕੱਟ ਹੀ ਦਿੱਤਾ ਫਿਰ ਇਹ ਵੇਖੋ ਵੀ ਜਿਹੜਾ ਉਹਦੀ ਜ਼ਮਾਨਤ ਕਰਾਉਂਦਾ ਫਿਰ ਉਹ ਸਮਝ ਲਓ ਵੀ ਉਹ ਤੁਹਾਡੇ ਕੈਂਪ ਲਈ ਉਹ ਸਾਡੇ ਬੱਚਿਆਂ ਲਈ ਸਭ ਤੋਂ ਵੱਡਾ ਦੋਸ਼ੀ ਉਹ ਆ ਜਿਹੜਾ ਗਲਤ ਆਨਸਰ ਦੀ ਮਦਦ ਕਰਦਾ ਸੋ ਇਸ ਗੱਲ ਦੀ ਮੈਂ ਧੰਨਵਾਦੀ ਹਾਂ ਪੰਜਾਬ ਪੁਲਿਸ ਦਾ ਸਾਡੇ ਐਸਐਸਪੀ ਸਾਹਿਬ ਦਾ ਆਸ਼ਵਨੀ ਗੋਟੇয়াল ਜੀ ਦਾ ਜਿਹੜੇ ਰਾਤ ਦਿਨ ਜਿਹੜੇ ਐਫਰਟ ਕਰ ਰਹੇ ਨੇ ਮਿਹਨਤ ਕਰ ਰਹੇ ਨੇ ਔਰ ਜਦੋਂ ਤੱਕ ਇਹ ਨੇ ਮੈਨੂੰ ਇੰਨੀ ਗੱਲ ਮੈਂ ਮੰਨਣਾ ਕਹਿ ਸਕਦਾ ਹਾਂ ਵੀ ਜੇ ਕੋਈ ਗਲਤ ਆਨਸਰ ਕੋਈ ਗਲਤ ਵਾਰਦਾਤ ਕਰਦਾ ਉਹ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਸਲੀਕਾ ਸਾਨੂੰ ਪਤਾ ਹੈ ਕਿਸ ਤੰਗ ਨਾਲ ਕੰਮ ਕਰਦੇ ਨੇ ਸੋ ਕਹਿਣ ਦਾ ਭਾਵ ਇਹ ਮੈਂ ਇਹ ਵੀ ਇੱਕ ਆਪ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰੂੰਗਾ ਵੀ ਜਿੰਨੂੰ ਤੁਹਾਨੂੰ ਲੱਗਦਾ ਵੀ ਜਿਹੜਾ ਛੱਡਣਾ ਚਾਹੁੰਦਾ ਨਸ਼ਾ ਹੁਣ ਮੈਂ ਵਾਂ ਤੁਸੀਂ ਹੋ ਆਹ ਹੋਰ ਵੀ ਸਾਰੇ ਸਾਡੇ ਬੰਦੇ ਇੱਥੇ ਖਲੋਤੇ ਨਸ਼ਾ ਕੋਈ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਮਾਪੇ ਨੂੰ ਵੀ ਇਹ ਦੇਖਣਾ ਚਾਹੀਦਾ ਵੀ ਸਾਡਾ ਬੱਚਾ ਕਿੱਥੇ ਆ ਰਿਹਾ ਕਿੱਥੇ ਜਾ ਰਿਹਾ ਹੈ ਕਿਹੜੀ ਸੋਸਾਇਟੀ ਚ ਰਹਿ ਰਿਹਾ ਹੈ ਪਾਰਟੀ ਨਸ਼ਾ ਖਤਮ ਕਰਕੇ ਦੇਖੋ ਜੀ ਆਪਾਂ ਐਫਰਟ ਕਰ ਰਹੇ ਮਿਹਨਤ ਕਰ ਰਹੇ ਆ ਸਾਨੂੰ ਲੋਕਾਂ ਦਾ ਸਾਥ ਚਾਹੀਦਾ ਕੱਲੀ ਆਮ ਆਦਮੀ ਪਾਰਟੀ ਨਸ਼ਾ ਖਤਮ ਨਹੀਂ ਕਰ ਸਕਦੀ ਮੇਰੀ ਗੱਲ ਨੋਟ ਕਰ ਲਿਓ ਕੱਲੀ ਪੁਲਿਸ ਨਸ਼ਾ ਖਤਮ ਨਹੀਂ ਕਰ ਸਕਦੀ ਜਦੋਂ ਤੱਕ ਲੋਕਾਂ ਦਾ ਸਾਥ ਨਾ ਮਿਲੇਗਾ ਸੋ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਜਿਹੜੇ ਗਲਤ ਅਨਸਰ ਨੇ ਜਿਹੜੇ ਜੇਲ੍ਹਾਂ ਚ ਨੇ ਉਹਨਾਂ ਦੀ ਜਮਾਨਤ ਤਾਂ ਇਹਨਾਂ ਦੇ ਬਾਹਰ ਹੀ ਨਾ ਆਉਣ ਉਥੇ ਰਹਿਣ ਜਿੱਥੇ ਹੈਗੇ ਨੇ ਸੋ ਕਹਿਣ ਦਾ ਭਾਵ ਜਿਉਂ-ਜਿਉ ਸਮਾਂ 5 ਸਾਲਾਂ ਦਾ ਸਾਨੂੰ ਵੀ ਸਮਾਂ ਮਿਲਿਆ ਆਪਾਂ ਸਟੈਪ ਬਾਈ ਸਟੈਪ ਜਿਹੜਾ ਵੀ ਕਰਾਂਗੇ ਕੰਮ ਉਹ ਜਿਹੜਾ ਉਹ ਕਰ ਰਹੇ ਆ ਸਾਡੇ ਵੱਲੋਂ ਇੱਕ ਗੱਲ ਕਲੀਅਰ ਆ ਆਮ ਆਦਮੀ ਪਾਰਟੀ ਵੱਲੋਂ ਐਸਐਸਪੀ ਸਾਹਿਬ ਬਤੌਰ ਨਾਲ ਨੇ ਜਿਹੜਾ ਵੀ ਕੋਈ ਸਰਕਾਰ ਦਾ ਨਾਮ ਲੈ ਕੇ ਜਾਂ ਕੋਈ ਵੀ ਬੰਦਾ ਕੋਈ ਨਸ਼ੇ ਦਾ ਕੋਈ ਲੱਗਦਾ ਤੁਹਾਨੂੰ ਅਸੀਂ ਇੱਕੋ ਗੱਲ ਨਹੀਂ ਕਲੀਅਰਲੀ ਕਹੀ ਹੈ ਵੀ ਪਰਚੇ ਦਰਜ ਕਰਕੇ ਫਿਰ ਗੱਲ ਕਰਨ ਤੇ ਜਿਹੜਾ ਮੈਂ ਕਹਿ ਸਕਦਾ ਜੇ ਕੋਈ ਮੁਲਾਜ਼ਮ ਕਹਿੰਦਾ ਵੀ ਜੀ ਫਲਾਣੇ ਬੰਦੇ ਦਾ ਫੋਨ ਆ ਗਿਆ ਜੀ ਛੱਡਣਾ ਪੈਣਾ ਫਿਰ ਇਹਦਾ ਮਤਲਬ ਮੁਲਾਜ਼ਮ ਦੋਸ਼ੀ ਹੈ ਨਾਲ ਸੋ ਕਹਿਣ ਦਾ ਭਾਵ ਕਾਰਵਾਈ ਕਰੋ ਸਕਤੀ ਨਾਲ ਆਪਾਂ ਨਸ਼ੇ ਨੂੰ ਜਿਹੜਾ ਵਾ ਠੱਲ ਪਾਵਾਂਗੇ ਪਰ ਸਰਕਾਰ ਪੁਲਸ ਦੇ ਨਾਲ ਸਾਥ ਜਿਹੜਾ ਲੋਕਾਂ ਦਾ ਚਾਹੀਦਾ ਇਹਨੇ ਵੀ ਕੈਂਪ ਰਿਆ ਕੇ ਬੋਲ ਲਿਆ ਤੇ ਜਿਹੜਾ ਕੰਮ ਹੋ ਗਿਆ ਜੀ ਉਹ ਚੀਜ਼ਾਂ ਨਹੀਂ ਚਾਹੀਦੀਆਂ ਵਾਕਿਆ ਜੇ ਦਰਦ ਚਾਹੁੰਦੇ ਹੋ ਤੇ ਢੰਗ ਨਾਲ ਫਿਰ ਕੰਮ ਕਰਕੇ ਵਖਾ ਲੋ ਬੋਲਣ ਨੂੰ ਤੇ ਜਿਤਨਾ ਜੇ ਅਸੀਂ 50 ਬੰਦੇ ਆ 50 ਬੋਲਣਾਂਗੇ ਬੋਲਣਿਆ ਕੀ ਹੋਊਗਾ ਆਪਾਂ ਐਫਰਟ ਕਰੀਏ ਮੈਂ ਇੱਕ ਥੋੜੇ ਦਿਨਾਂ ਦੇ ਵਿੱਚ ਵਿੱਚ ਇੱਥੇ ਕੈਂਪ ਦੇ ਵਿੱਚ ਇੱਕ ਨਸ਼ਾ ਛਡਾਊ ਜਿਹੜੀ ਮੁਹਿੰਮ ਜਿਹੜੀ ਸ਼ੁਰੂ ਕਰਨ ਜਾ ਰਿਆਂ ਆ ਜਿਹੜੀਆਂ ਮਾਵਾਂ ਦੇ ਪੁੱਤ ਜਾਂ ਜਿਹੜੇ ਪੁੱਤ ਚਾਹੁੰਦੇ ਨੇ ਵੀ ਆਪਾਂ ਇਹ ਕੋੜ ਤੋਂ ਦੂਰ ਹੋਣਾ ਸਾਨੂੰ ਦਵਾਈ ਦੀ ਲੋੜ ਆ ਸਾਨੂੰ ਹਸਪੀਟਲ ਦੀ ਲੋੜ ਆ ਸਾਨੂੰ ਦਾਖਲ ਹੋਣ ਦੀ ਲੋੜ ਆ ਸੀ ਉਹਨਾਂ ਨੂੰ ਵੀ ਉਹ ਕਰਾਵਾਂਗੇ ਪਰ ਗੱਲ ਫੇਰ ਇੱਕੋ ਕਹਿਣ ਲੱਗਾ ਲੋਕਾਂ ਦੇ ਸਾਥ ਦੀ ਨਾਲ ਲੋੜ ਆ ਜੀ ਪਰ ਇਹ ਇਹ ਮਤਲਬ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਕੈਂਪ ਵਿੱਚ ਇਸ ਲਈ ਬਹੁਤ ਵਧੀਆ ਪ੍ਰਾਲਾ ਕੀਤਾ ਜੀ ਮੈਡਮ ਮੈਸੇਜ ਸਾਹਿਬ ਨੇ ਤੇ ਐਮਐਲਏ ਸਾਹਿਬ ਨੇ ਮਤਲਬ ਬਹੁਤ ਵਧੀਆ ਪ੍ਰਾਲਾ ਕੀਤਾ ਕਿ ਸਾਰੇ ਇਦਾਂ ਹੋਣਾ ਚਾਹੀਦਾ ਹੈ ਨਸ਼ਾ ਬੰਦ ਹੋਣਾ ਚਾਹੀਦਾ ਬਸ ਹਾਂ ਜੀ ਅਭੀ 1 ਮਹੀਨੇ ਪਹਿਲੇ ਇੱਕ ਇੱਕ ਜੁਆਇੰਟ ਮੀਟਿੰਗ ਹੋਇਆ ਸੀਗਾ ਐਮਐਲਏ ਸਾਹਿਬ ਵੀ ਸੀਗੇ ਮੈਂ ਵੀ ਸੀਗੀ ਇਥੇ ਸਾਰੇ ਵਾਸੀਆਂ ਦੇ ਨਾਲ ਗੱਲ ਹੋਈ ਸੀਗੀ ਨਸ਼ੇ ਦੀ ਇਥੇ ਜਿਆਦਾ ਪ੍ਰੋਬਲਮ ਹੋਣ ਕਾਰਨ ਪੁਲਿਸ ਦਾ ਇੱਕ ਪ੍ਰੈਜੈਂਸ ਵਧਾਉਣ ਵਾਸਤੇ ਅਸੀਂ ਉਦੋਂ ਇਹੀ ਸੁਝਾਅ ਆਏ ਸੀਗੇ ਸਾਹਮਣੇ ਕਿ ਇਥੇ ਆਪਾਂ ਇੱਕ ਪੋਸਟ ਆਊਟਪੋਸਟ ਪੁਲਿਸ ਆਊਟਪੋਸਟ ਅਸੀਂ ਮਤਲਬ ਹੋਣਾ ਜ਼ਰੂਰੀ ਸੀਗਾ ਔਰ ਅੱਜ ਸੀਐਸਆਰ ਇੱਕ ਜੋ ਕਾਰਪੋਰੇਟ ਸੋਸ਼ਲ ਰਿਸਪੋਨਸੀਬਿਲਟੀ ਹੁੰਦੀ ਹੈ ਉਹਦੇ ਤਹਿਤ ਐਮਐਲਏ ਸਾਹਿਬ ਨੇ اور ਇੱਕ ਵੀ ਸਿੰਘ ਜੋ ਸਟੀਲ ਇੰਡਸਟਰੀ ਹੈਗੇ ਉਹਨਾਂ ਦੇ ਮਦਦ ਦੇ ਨਾਲ ਅੱਜ ਗਾਂਧੀ ਕੈਂਪ ਦੇ ਉੱਤੇ ਇੱਕ ਉਦਘਾਟਨ ਕੀਤੀ ਗਈ ਹੈਗੀ ਆ ਇਹ ਇੱਕ ਸਟੈਪ ਹੈਗਾ ਜੀ ਆਪਣੇ ਨਸ਼ੇ ਦੇ ਖਿਲਾਫ ਜੋ ਮੁਹਿੰਮ ਜੋ ਸਾਡੀ ਚੱਲੀ ਹੋਈ ਹੈ ਤੁਸੀਂ ਦੇਖ ਸਕਦੇ ਕਿ ਪਿਛਲੇ 1 ਸਾਲਾ ਦੇ ਵਿੱਚ ਆਲਮੋਸਟ ਸਾਡੀ ਇੱਥੇ ਪੋਨੇ 2 ਕਰੋੜ ਦੀ ਜੋ ਪ੍ਰਾਪਰਟੀ ਹੈਗੇ ਆ ਉਹ ਅਟੈਚ ਹੋ ਚੁੱਕੀ ਨਹੀਂ ਬਟਾਲੇ ਦੇ ਵਿੱਚ ਹੁਣ ਇਸ ਹੁਣ ਵੀ ਸਾਡੇ ਤਿੰਨ ਕੇਸ ਉਸ ਚੱਲ ਰਹੇ ਹੈਗੇ ਉਹਦਾ ਵੀ ਕੁੱਲ ਮਿਲਾ ਕੇ ਤਕਰੀਬਨ ਕਰੋੜ ਰੁਪਏ ਦਾ ਜੋ ਹੈਗੇ ਪ੍ਰਾਪਰਟੀ ਅਟੈਚ ਹੋ ਜਾਊਗਾ ਇਦੇ ਨਾਲ-ਨਾਲ ਜਿਵੇਂ ਐਮਐਲਏ ਸਾਹਿਬ ਕਹਰੇ ਸੀਗੇ ਕਿ ਦੋ ਚੀਜ਼ੇ ਹੁੰਦੇ ਨੇ ਇੱਕ ਜੋ ਨਸ਼ਾ ਵੇਚ ਰਿਹਾ ਹੈਗਾ ਉਹ ਕ੍ਰਾਈਮ ਕਰ ਰਿਹਾ ਔਰ ਜੋ ਨਸ਼ਾ ਖਾ ਰਿਹਾ ਹੈਗਾ ਉਹ ਇਹਦਾ ਇੱਕ ਬਿਮਾਰ ਹੈਗਾ ਉਹ ਉਹਨਾਂ ਨੂੰ ਬਿਮਾਰੀ ਹੈਗੀ ਉਹਨਾਂ ਨੂੰ ਅਸੀਂ ਵਿਕਟਿਮ ਦੇ ਤੌਰ ਤੇ ਵੇਖਦੇ ਆ ਤੇ ਉਹਨਾਂ ਨੂੰ ਜ਼ਰੂਰਤ ਹੈਗੀ ਆ ਕਿ ਮੈਡੀਕਲ ਹੈਲਪ ਦਾ ਔਰ ਸੋਸਾਇਟੀ ਦੀ ਹੈਲਪ ਦੀ ਉਹਦੇ ਉਹਦੇ ਵਿੱਚ ਵੀ ਅਸੀਂ ਇੱਕ ਕੋਸ਼ਿਸ਼ ਕੀਤੀ ਸੀਗੀ ਅਬੀ ਪਿਛਲੇ ਮਹੀਨੇ ਸਾਡੇ ਇਥੋਂ 18 ਜੋ ਇੱਧਰ ਦੀ ਸੀਗੀ ਆਦੀ ਸੀਗੀ ਨਸ਼ੇਰੀ ਜਿਨ੍ਹਾਂ ਨੂੰ ਅਸੀਂ ਨਸ਼ਾ ਛੁਡਾਓ ਕੇਂਦਰ ਤੇ ਵੀ ਜੁਆਇਨ ਕਰਵਾਏ ਸੀਗੇ ਔਰ ਜੱਜ ਸਾਹਿਬ ਦੇ ਮਦਦ ਦੇ ਨਾਲ ਉਹਨਾਂ ਨੂੰ ਅਸੀਂ ਜੇਲ ਨਹੀਂ ਭੇਜਿਆ ਲੇਕਿਨ ਉਹਨਾਂ ਨੂੰ ਨਸ਼ਾ ਛੁਡਾਓ ਕੇਂਦਰ ਜੁਆਇਨ ਕਰਵਾਏ ਸੀਗੇ ਅੱਗੇ ਵੀ ਸਾਡੀ ਇਹੀ ਰਹੂਗਾ ਕਿ ਅਗਰ ਕੋਈ ਕੋਸ਼ਿਸ਼ ਕਰ ਰਿਹਾ ਨਸ਼ਾ ਛੱਡਣ ਦਾ ਲੇਕਿਨ ਉਹਨਾਂ ਆਦੀ ਕਰਕੇ ਨਹੀਂ ਹੋ ਪਾ ਰਿਹਾ ਉਹਨਾਂ ਨੂੰ ਅਸੀਂ ਮਦਦ ਕਰਾਂਗੇ ਉਹਨਾਂ ਨਸ਼ਾ ਛੱਡਣ ਵਾਸਤੇ ਉਹਦੇ ਵਿੱਚ ਮੈਡੀਕਲ ਹੈਲਪ ਵੀ ਦਵਾਂਗੇ ਕਾਉਂਸਲਿੰਗ ਵੀ ਦਵਾਂਗੇ ਲੇਕਿਨ ਅਗਰ ਕੋਈ ਕ੍ਰਾਈਮ ਕਰ ਰਿਹਾ ਹੈਗਾ ਕਿਸੇ ਦਾ ਮਤਲਬ ਜਾ ਕੇ ਨਸ਼ਾ ਵੇਚ ਰਿਹਾ ਹੈਗਾ ਉਹਦੇ ਖਿਲਾਫ ਬੰਦੀ ਕਾਰਵਾਈ ਅਸੀਂ ਕਰਾ ਲਈ ਲਿਆ ਗਿਆ ਹੈ ਇਹ ਕਿਸੇ ਡਿਊਟੀ ਦਾ ਰਹਿ ਗਿਆ ਗਸ਼ਤ ਵਾਲ ਕੋਈ ਇਹਦੇ ਵਿੱਚ ਇਹਦੇ ਵਿੱਚ ਦੋ ਤਰੀਕੇ ਦੀ ਹੋਣੀ ਹੈ ਜੀ ਆਪਾਂ ਸ਼ੁਰੂ ਕਰ ਰਹੇ ਹਾਂ ਇਹਨਾਂ ਨੂੰ ਐਜ਼ ਅ ਹਾਲਟਿੰਗ ਪੁਆਇੰਟ ਜਿਵੇਂ ਸਾਡੀ ਆਰਆਰਪੀ ਹੁੰਦੀ ਹੈ ਜੋ ਰੂਰਲ ਰੈਪਿਡ ਫੋਰਸ ਹੁੰਦੀ ਹੈ ਪੀਸੀਆਰ ਹੁੰਦੀ ਹੈ ਉਹਨਾਂ ਦੀ ਜੋ ਹੁੰਦੀ ਹੈ ਗਸ਼ਤ ਦੀ ਡਿਊਟੀ ਹੁੰਦੀ ਹੈ ਜਦੋਂ ਉਹਨਾਂ ਦੀ ਗਸ਼ਤ ਹੁੰਦੀ ਹੈ ਇੱਕ ਪੁਆਇੰਟ ਤੇ ਆ ਕੇ ਉਹ 24 ਘੰਟੇ ਕੁੰਮਦੇ ਨਹੀਂ ਰਹਿ ਸਕਤੇ ਤਾਂ ਇੱਕ ਪੁਆਇੰਟ ਤੇ ਆ ਕੇ ਰੁਕਣਾ ਹੁੰਦਾ ਤਾਂ ਇਹ ਪੁਆਇੰਟ ਜੋ ਹੋਗਾ ਸਾਡਾ ਹਾਲਟਿੰਗ ਪੁਆਇੰਟ ਬਣ ਜਾਊਗਾ ਇੱਕ ਵਿਜ਼ਿਬਿਲਟੀ ਹੁੰਦੀ ਹੈ ਉਹਦੇ ਨਾਲ-ਨਾਲ ਹੀ ਵਿਤ ਜਦੋਂ ਸਾਡੇ ਕੋਲ ਫੋਰਸ ਵਧਦੀ ਜਾਊਗੀ ਉਹਦੇ ਉਹ ਚਾਰ ਮੁਲਾਜ਼ਮ ਜੋ ਹੈਗੇ 24 ਘੰਟੇ ਇਥੇ ਕੰਟੀਨਿਊ ਕਰਨਗੇ। ਥੈਂਕ ਯੂ।